ਆਵੈ ਰਾਮ ਰਾਜੇ।
ਜਿਸ ਨਾ ਭੁਖ ਸਭ ਉਤਰੈ, ਜੋ ਹਰ ਨਾਮ ਧਿਆਵੈ, ਜੋ ਹਰ ਨਾਮ ਧਿਆਵੈ।
ਜੋ ਹਰ ਹਰ ਨਾਮ ਧਿਆਏ ਵੇ, ਤਿਨ ਜਮ ਨੇੜ ਨ ਆਵੈ, ਨੇੜ ਨ ਆਵੈ।
ਜਨ ਨਾਨਕ ਕੋ ਹਰਿ ਕਿਰਪਾ ਕਰ, ਨਿਤ ਜਪੈ ਹਰ ਨਾਮ, ਹਰ ਨਾਮ ਨਿਤ ਲਾਵੈ।
ਸ਼ਲੋਕ ਮਹੱਲਾ ਦੂਜਾ। ਜਿਤਨੀ ਆਖਰੀ ਦੂਜਾ ਲੱਗੈ ਜਾਏ,
ਨਾਨਕ ਆਖ ਪਛਾਨੀਐ, ਸਭ ਹੀ ਲੈ ਸਮਾਏ।
ਚੰਗੇ ਚੰਗਾ ਕਰ ਵਰਤੈ, ਮੰਦੇ ਮੰਦਾ ਹੋਏ।
ਆਤਕ ਇਹ ਨ ਆਖੀਐ, ਜੇ ਲੇਖਾ ਮੰਗੈ ਸੋਏ।
ਸਲਾਮਤ ਬਾਪ ਕੋ ਵੇਖਰੇ, ਮੁੰਡੋ ਲੁੱਥਾ ਜਾਏ।
ਨਾਨਕ ਤੂੰ ਮੈਂ ਕੂੜੀਆਂ, ਥਾਏ ਨ ਗਾਈ ਪਾਏ। ਪੌੜੀ।
ਜਿਸ ਸੇਵੀਐ ਸੁਖ ਪਾਈਐ, ਸੋ ਸਾਹਿਬ ਸਦਾ ਸਮਾਲੀਐ।
ਜਿਤ ਕੀਤਾ ਪਾਈਐ ਆਪਣਾ, ਸਾ ਕਾਲ ਬੁਰੀ ਕਿਉ ਘਾਲੀਐ।
ਮੰਦਾ ਬੋਲ ਨਾ ਕੀਚਈ ਜੇ ਲੰਮੀ ਨਦਰ ਨਿਹਾਲੀਐ।
ਜੋ ਸਾਹਿਬ ਨਾਲ ਨ ਹਾਰੀਐ, ਤੇ ਵੇਹਾ ਪਾਸਾ ਘਾਲੀਐ।
ਕਿਛ ਲਾਹੇ ਉਪਰ ਘਾਲੀਐ, ਕਿਛ ਲਾਹੇ
ਲਾਹੇ ਉੱਪਰ ਘਾਲੀਐ।
ਕਹੋ ਸਤਿਨਾਮ ਸ੍ਰੀ Waheguru.
ਪੌੜੀ। ਜਿਤ ਸੇਵੀਐ ਸੁਖ ਪਾਈਐ, ਸੋ ਸਾਹਿਬ ਸਦਾ ਸਮਾਲੀਐ। ਜਿਤ ਕੀਤਾ ਪਾਈਐ ਆਪਣਾ, ਸਾ ਕਾਲ ਬੁਰੀ ਕਿਉ ਘਾਲੀਐ। ਮੰਦਾ ਬੋਲ ਨ ਕੀਚਈ, ਜੇ ਲੰਮੀ ਨਦਰ ਨਿਹਾਲੀਐ। ਜਿਉ ਸਾਹਿਬ ਨਾਲ ਨ ਹਾਰੀਐ, ਤੇ ਵੇਹਾ ਪਾਸਾ ਟਾਲੀਐ। ਕਿਛ ਲਾਹੇ ਉੱਪਰ ਘਾਲੀਐ, ਕਿਛ ਲਾਹੇ ਉੱਪਰ ਘਾਲੀਐ।
ਬੋਲੋ ਸਤਨਾਮ ਸ੍ਰੀ Waheguru ji. ਜਿਨਾ ਜਿਨੀ ਗੁਰਮੁਖ ਨਾਮ ਧਿਆਇਆ, ਤਿਨ ਫਿਰ ਵੇਦਨ ਨ ਹੋਈ ਰਾਮ ਰਾਜੇ।
ਜਿਨੀ ਸਤਿਗੁਰ ਪੁਰਖ ਮਨਾਇਆ, ਤਿਨ ਪੂਜੈ ਸਭ ਕੋਈ, ਤਿਨ ਪੂਜੈ ਸਭ ਕੋਈ।
ਸਤਿਗੁਰ ਸੇਵਿਆ, ਤਿਨਾ ਸੁਖ ਸਦ ਹੋਈ, ਤਿਨਾ ਸੁਖ ਸਦ ਹੋਈ, ਤਿਨਾ।
ਜਿਨਾ ਨਾਨਕ ਸਤਿਗੁਰ ਭੇਟਿਆ, ਤਿਨਾ ਮਿਲਿਆ ਹਰ ਸੋਈ, ਤਿਨਾ ਮਿਲਿਆ ਹਰ ਸੋਈ।
ਸ਼ਲੋਕ ਮਹੱਲਾ ਦੂਜਾ। ਚਾਕਰ ਲੱਗੇ ਚਾਕਰੀ, ਨਾਨਕ ਕਰ ਗਵਾਰ।
ਗੱਲਾਂ ਕਰੇ ਗਲੇਰੀਆਂ, ਅੰਤਰ ਨ ਪਾਏ ਸਾਰ।
ਆਪ ਗਵਾਏ ਸੇਵਾ ਕਰੀ, ਨਾ ਕਿਛ ਪਾਇਓ ਮਾਨ।
ਨਾਨਕ ਜਿਸ ਕੋ ਲੱਗਾ ਤਿਸ ਮਿਲੈ, ਲੱਗਾ ਸੋ ਫਰਮਾਨ।
ਰੋਜੀ ਹੋਏ ਸੋ ਗਵੈ, ਮੂਕਾ ਕਹਿਆ ਵਾਉ।
ਕੀਤੇ ਵਿੱਚ ਮੰਗੇ ਅੰਮ੍ਰਿਤ ਵੇਖੋ ਇਹੋ ਨਿਆਉ।
ਨਾਲ ਇਆਣੈ ਦੋਸਤੀ, ਕਦੇ ਨ ਆਵੈ ਰਾਸ।
ਤੇਹਾ ਜਾਣੈ ਤੇਹੋ ਵਰਤੈ, ਦੇਖੋ ਕੋ ਨਿਰਜਾਸ।
ਵਸਤੂ ਅੰਦਰ ਵਸਤ ਸਮਾਵੈ, ਦੂਜੀ ਹੋਵੈ ਪਾਸ।
ਸਾਹਿਬ ਸੇਤੀ ਹੁਕਮ ਨ ਚੱਲੈ, ਕਹੀ ਬਣੈ ਅਰਦਾਸ।
ਕੂੜ ਕਮਾਣੈ ਕੂੜ ਹੋਵੈ, ਨਾਨਕ ਸਿਫਤ ਵਿਗਾਸ।
ਨਾਲ ਇਆਣੇ ਦੋਸਤੀ, ਬੜਾ ਰੂਚੋ ਤੇਹੋ।
ਪਾਣੀ ਅੰਦਰ ਲੀਕ ਜਿਉ, ਤਿਸ ਦਾ ਥਾਉ ਨ ਥੇਹੋ।
ਹੋਏ ਇਆਣਾ ਕਰੇ ਕੰਮ, ਆਣ ਨ ਸਕੈ ਰਾਸ।
ਏਕ ਅਧਿਕ ਨੀਕ ਕਰੇ, ਦੂਜੇ ਦੀ ਨਿਰਾਸ। ਪੌੜੀ।
ਚਾਕਰ ਲੱਗੈ ਚਾਕਰੀ ਜੇ ਚੱਲੈ ਖਸਮੈ ਪਾਏ।
ਗੁਰਮਤਿ ਖਸਮਾਂ ਵਾਂਗਰ ਜੀਉ, ਵਜੋ ਮੂਣਾ ਖਾਹੀ।
ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ।
ਵਜੋ ਗਵਾਏ ਅਕਲਾ, ਮੋਹਿ ਮੂੰਹ ਪਾਣਾ ਖਾਹੀ।
ਜਿਸਾ ਦਿੱਤਾ ਖਾਵਣਾ, ਤਿਸ ਕਹੀਐ ਸਾਬਾਸ।
ਨਾਨਕ ਹੁਕਮ ਨਾ ਚੱਲਈ, ਨਾਲ ਖਸਮ ਚੱਲੈ ਅਰਦਾਸ। ਨਾਲ ਖਸਮ ਚੱਲੈ ਅਰਦਾਸ। ਬੋਲੋ ਸਤਿਨਾਮ Waheguru. ਪੌੜੀ। ਚਾਕਰ ਲੱਗੈ ਚਾਕਰੀ, ਜੇ ਚੱਲੈ ਖਸਮੈ ਪਾਏ। ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ। ਵਜੋ ਗਵਾਏ ਅਕਲਾ, ਮੋਹਿ ਮੂੰਹ ਪਾਣਾ ਖਾਹੇ। ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸਾਬਾਸ। ਨਾਨਕ ਹੁਕਮ ਨਾ ਚੱਲੀ, ਨਾਲ ਖਸਮ ਚੱਲੈ ਅਰਦਾਸ। ਨਾਨਕ ਹੁਕਮ ਨਾ ਚੱਲੀ, ਨਾਲ ਖਸਮ ਚੱਲੈ ਅਰਦਾਸ। ਬੋਲੋ ਸਤਨਾਮ ਸ੍ਰੀ Waheguru ji.
ਸ੍ਰੀ Waheguru.
ਆਓ ਜੀ।
Waheguru. ਜਿਨ ਅੰਤਰ ਗੁਰਮੁਖ ਪ੍ਰੀਤ ਹੈ, ਤਿਨ ਹਰ ਰਤਨ ਹਾਰਾ ਰਾਮ ਰਾਜੇ।
ਨਿੰਦਾ ਕੋਈ ਕਿਆ ਕਰੇ, ਜਿਨ ਹਰ ਨਾਮ ਧਿਆਇਆ, ਜਿਨ ਹਰ ਨਾਮ ਧਿਆਇਆ।
ਜਿਨ ਹਰ ਸੇਤੀ ਮਨ ਮਾਨਿਆ, ਸਭ ਦੁਸ਼ਟ ਝਖ ਮਾਰਾ, ਦੁਸ਼ਟ ਝਖ ਮਾਰਾ।
ਜਨ ਨਾਨਕ ਨਾਮ ਧਿਆਇਆ, ਸਾਹਿਬ ਰਖਣ ਹਾਰਾ, ਰਖਣ ਹਾਰਾ।
ਸ਼ਲੋਕ ਮਹਲਾ ਦੂਜਾ। ਏਕ ਨਹੀਂ ਦਾਤ ਆਪ ਤੁਝੇ ਜੋਗ ਪਾਈਐ।
ਨਾਨਕ ਤਾ ਕਰਮਾਤ ਸਾਹਿਬ ਤੁਠੈ ਜੋਗ ਲੈ।
ਏਕ ਨਹੀਂ ਜਾਪਣੀ ਜਿਤ ਭੁਖ ਦੁਖ ਨਾ ਜਾਏ।
ਨਾਨਕ ਸੇਵਕ ਜਾਣੀਐ ਤਿਸ ਜੀਵਨ ਸਮਾਏ। ਪੌੜੀ।
ਨਾਨਕ ਅੰਤ ਨਾ ਜਾਪਣੀ ਹਰ ਤਾਕੇ ਪਾਰਾਵਾਰ।
ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਰ।
ਇਕ ਨਾ ਗਲੀ ਜੰਜੀਰੀਆਂ, ਇਕ ਤੁਰੀ ਚੜੇ ਸਿਆਰ।
ਆਪ ਕਰਾਏ ਕਰੇ ਆਪੋ ਕਿਆ ਸਿਉ ਕਰੀ ਪੁਕਾਰ।
ਨਾਨਕ ਕਰਨਾ ਜਿਨ ਕੀਆ,
ਕਰਨੀ ਸਾਰ,
ਫਿਰ ਤਿਸੀ ਕਰਨੀ ਵਾਰ।
ਫਿਰ ਤਿਸੀ ਕਰਨੀ ਸਾਰ।
ਬੋਲੋ ਸਤਿਨਾਮ ਸ੍ਰੀ।
ਪੌੜੀ। ਨਾਨਕ ਅੰਤ ਨਾ ਜਾਪਣੀ ਹਰ ਤਾ ਕੇ ਪਾਰਾਵਾਰ। ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਰ। ਇਕ ਨਾ ਗਲੀ ਜੰਜੀਰੀਆਂ, ਇੱਕ ਤੁਰੀ ਚੜੈ ਜਸਿਆਰ। ਆਪ ਕਰਾਏ ਕਰੇ ਆਪ, ਹਉ ਕੈਸਿਉ ਕਰੀ ਪੁਕਾਰ। ਨਾਨਕ ਕਰਨਾ ਜਿਨ ਕੀਆ, ਫਿਰ ਤਿਸ ਹੀ ਕਰਨੀ ਸਾਰ।
ਨਾਨਕ ਕਰਨਾ ਜਿਨ ਕੀਆ, ਫਿਰ ਤਿਸ ਹੀ ਕਰਨੀ ਸਾਰ।
ਨਾਨਕ ਕਰਨਾ ਸਾਰ।
ਪਰਮ ਸਤਿਕਾਰਯੋਗ, ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਵਡਭਾਗੀ ਹੋ ਜਿਹੜੇ ਸਤਸੰਗ ਦੀਆਂ ਘੜੀਆਂ ਨੂੰ ਮਾਣ ਰਹੇ ਹੋ, ਜਿਨ੍ਹਾਂ ਮਹਾਂਪੁਰਸ਼ਾਂ ਦੇ ਆਪਾਂ ਦਿਹਾੜੇ ਮਨਾ ਰਹੇ ਹਾਂ,
ਉਹਨਾਂ ਨੇ ਉਸ ਸਮੇਂ ਦੇ ਵਿੱਚ ਜਦੋਂ ਕੋਈ ਨੀਵੀਂ ਜਾਤ ਵਾਲਿਆਂ ਨੂੰ ਕਹਿ ਲਈਏ ਕਿ ਆਪਣੇ ਨੇੜੇ ਨਹੀਂ ਸੀ ਲੱਗਣ ਦਿੰਦਾ, ਤਾਂ ਪਰਮਾਤਮਾ ਦੀ ਭਗਤੀ ਕੀਤੀ ਤੇ ਪਰਮਾਤਮਾ ਨੇ ਹਰ ਮੋੜ ਤੇ ਪ੍ਰਗਟ ਹੋ ਕੇ ਸਾਥ ਦਿੱਤਾ। ਜਦੋਂ ਭਗਤਾਂ ਦਾ, ਭਗਤ ਰਵਿਦਾਸ ਜੀਆਂ ਦਾ ਪਰਮਾਤਮਾ ਨੇ ਹਰ ਮੋੜ ਤੇ, ਕਿਉਂਕਿ ਜਿਹੜੇ ਉਸ ਪਰਮਾਤਮਾ ਨੂੰ ਚੇਤੇ ਰੱਖਦੇ ਨੇ, ਭਗਤੀ ਕਰਦੇ ਨੇ, ਪਰਮਾਤਮਾ ਉਹਨਾਂ ਦਾ ਸਾਥ ਜ਼ਰੂਰ ਦਿੰਦਾ ਹੈ। ਉਹ ਚਾਹੇ ਕੋਈ ਵੀ ਕਾਰਜ ਆਰੰਭ ਲੈਣ ਤੇ ਪਰਮਾਤਮਾ ਉਹ ਕਾਰਜ ਸਿਰੇ ਲਾਉਂਦਾ। ਉਸ ਸਮੇਂ ਤੇ ਉਹਨਾਂ ਨੇ ਇਹ ਦੁਨੀਆ ਨੂੰ ਦੱਸ ਦਿੱਤਾ ਕਿ ਉਸ ਪਰਮਾਤਮਾ ਦੀ ਭਗਤੀ ਹਰ ਕੋਈ ਕਰ ਸਕਦਾ, ਚਾਹੇ ਕੋਈ ਗਰੀਬ ਹੈ, ਅਮੀਰ ਹੈ, ਰਾਜਾ ਹੈ, ਭਿਖਾਰੀ ਹੈ। ਤੇ ਉਹ ਪਰਮਾਤਮਾ ਦਾ ਬਿਰਦ ਹੈ ਕਿ ਜਦੋਂ ਕੋਈ ਨੀਵੀਂ ਜਾਤ ਵਾਲਾ, ਵੈਸੇ ਤਾਂ ਕਲਗੀਧਰ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਦੇ ਕੇ ਊਚ ਨੀਚ ਜਾਤ ਪਾਤ ਸਾਨੂੰ ਇਹਨਾਂ ਤੋਂ ਉੱਪਰ ਚੁੱਕ ਦਿੱਤਾ, ਪਰ ਉਹਨਾਂ ਭਗਤਾਂ ਨੇ ਉਸ ਸਮੇਂ ਦੇ ਵਿੱਚ ਜਦੋਂ ਕਹਿ ਲਈਏ ਕਿ ਰਾਜ ਹੀ ਵੱਡੀ ਜਾਤ ਵਾਲਿਆਂ ਦਾ ਸੀ, ਉਦੋਂ ਇਹ ਵਿਰੋਧ ਕੀਤਾ ਕਿ ਛੋਟੀ ਜਾਤ ਵਾਲੇ, ਕਿਉਂਕਿ ਜੀ ਸਾਰੇ ਰੱਬ ਦੇ ਨੇ, ਸਾਰਿਆਂ ਨੂੰ ਪੈਦਾ ਉਹ ਪਰਮਾਤਮਾ ਕਰਦਾ ਹੈ, ਉਹ ਭੇਜਦਾ ਇਸ ਦੁਨੀਆ ਤੇ, ਤੇ ਕੋਈ ਵੀ ਉੱਚਾ ਨੀਵਾਂ ਮਾੜਾ ਚੰਗਾ ਨਹੀਂ ਹੈ। ਪਰ ਬਹੁਤ ਫਰਕ ਪੈ ਗਿਆ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਇਸ ਦੇ ਰਾਹੀਂ ਵੀ ਕਾਫੀ ਫਰਕ ਪਿਆ, ਪਰ ਕਿਤੇ ਨਾ ਕਿਤੇ ਅਜੇ ਵੀ ਇਹ ਜਿਹੜਾ ਜਾਤ ਪਾਤ ਦਾ ਚੱਕਰ ਉਹ ਹੋ ਜਾਂਦਾ ਚੱਲਦਾ। ਪਰ ਆਪਾਂ ਉਹਨਾਂ ਮਹਾਨ ਮਹਾਂਪੁਰਸ਼ਾਂ ਦਾ ਦਿਹਾੜਾ ਮਨਾ ਰਹੇ ਹਾਂ, ਤੇ ਦਿਹਾੜਾ ਮਨਾਉਣ ਦਾ ਫਾਇਦਾ ਇਹ ਨਹੀਂ ਕਿ ਅਸੀਂ ਦੇਗਾਂ ਛਕ ਲਈਏ, ਲੰਗਰ ਛਕ ਲਈਏ, ਸੇਵਾ ਕਰ ਲਈਏ, ਇੱਥੋਂ ਤੱਕ ਸੀਮਤ ਰਹਿਣਾ ਨਹੀਂ। ਇੱਕ ਤਾਂ ਸਾਨੂੰ ਸਭ ਤੋਂ ਵੱਡੀ ਸਿੱਖਿਆ ਮਿਲਦੀ ਹੈ ਕਿ ਅਸੀਂ ਭਗਤੀ ਕਰੀਏ, ਅਸੀਂ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣਾ ਕਰੀਏ, ਸਭ ਤੋਂ ਵੱਡੀ। ਦੂਸਰੀ, ਕਿ ਉਹ ਜੋ ਸਾਨੂੰ ਕਹਿੰਦੇ ਨੇ, ਜਾਤ ਪਾਤ ਊਚ ਨੀਚ ਤੋਂ ਅਸੀਂ ਵੀ ਉੱਪਰ ਉੱਠ ਕੇ ਭਾਈਚਾਰੇ ਦੇ ਨਾਲ, ਸਾਂਝਾ ਭਾਈਚਾਰਾ, ਸਾਰਾ ਨਗਰ ਦਾ ਇੱਕ ਪਰਿਵਾਰ ਹੁੰਦਾ ਹੈ, ਨਗਰ ਵੀ ਇੱਕ ਪਰਿਵਾਰ ਹੁੰਦਾ। ਇੱਕ ਹੋ ਕੇ ਚੱਲੀਏ ਤੇ ਉਹਨਾਂ ਦੀ ਵੀ ਫਿਰ ਸਾਡੇ ਤੇ ਕਿਰਪਾ ਹੋਏਗੀ। ਆਓ, ਜਿਨ੍ਹਾਂ ਨੇ ਉਸ ਪਰਮਾਤਮਾ ਦੀ ਭਗਤੀ ਕੀਤੀ, ਉਹਨਾਂ ਦੇ ਨਾਮ ਦੀ ਮਾਲਾ ਫੇਰੀ ਤੇ ਫਿਰ ਪਰਮਾਤਮਾ ਨੇ ਉਹਨਾਂ ਦੇ ਭਾਗ ਫੇਰ ਦਿੱਤੇ। ਤੇਰੇ ਨਾਮ ਦੀ ਜਿਨ੍ਹਾਂ ਨੇ ਫੇਰੀ ਮਾਲਾ, ਤੂੰ ਫੇਰ ਦਿੱਤੇ ਭਾਗ ਉਹਨਾਂ ਦੇ। ਤੇਰੇ ਨਾਮ ਦੀ ਜਿਨ੍ਹਾਂ ਨੇ ਫੇਰੀ ਮਾਲਾ, ਫੇਰ ਦਿੱਤੇ ਭਾਗ ਉਹਨਾਂ ਦੇ।
ਨਾਮ ਦੀ ਜਿਨ੍ਹਾਂ ਨੇ ਫੇਰੀ ਮਾਲਾ, ਫੇਰ ਦਿੱਤੇ ਭਾਗ ਉਹਨਾਂ ਦੇ। ਤੇਰੇ ਨਾਮ ਦੀ ਜਿਨ੍ਹਾਂ ਨੇ ਫੇਰੀ ਮਾਲਾ, ਫੇਰ ਦਿੱਤੇ ਭਾਗ ਉਹਨਾਂ ਦੇ।
ਨਾਮ ਦੀ ਜਿਨ੍ਹਾਂ ਨੇ ਫੇਰੀ ਮਾਲਾ, ਤੂੰ ਫੇਰ ਦਿੱਤੇ ਭਾਗ ਉਹਨਾਂ ਦੇ। ਤੇਰੇ ਨਾਮ
ਦੀ ਜਿਨ੍ਹਾਂ ਨੇ ਫੇਰੀ ਮਾਲਾ, ਫੇਰ ਦਿੱਤੇ ਭਾਗ ਉਹਨਾਂ ਦੇ।
ਤੇਰੇ ਨਾਮ ਦੀ ਜਿਨ੍ਹਾਂ ਨੇ ਫੇਰੀ ਮਾਲਾ, ਜਿਨ੍ਹਾਂ ਨੇ ਫੇਰੀ ਮਾਲਾ, ਫੇਰ ਦਿੱਤੇ ਭਾਗ ਉਹਨਾਂ ਦੇ। ਜਿਨ੍ਹਾਂ ਨੇ ਫੇਰੀ ਮਾਲਾ,
ਫੇਰ ਦਿੱਤੇ ਭਾਗ ਉਹਨਾਂ ਦੇ। ਤੇਰੇ ਨਾਮ ਦੀ ਜਿਨ੍ਹਾਂ ਨੇ ਫੇਰੀ ਮਾਲਾ, ਫੇਰ ਦਿੱਤੇ ਭਾਗ ਉਹਨਾਂ ਦੇ। ਤੇਰੇ ਨਾਮ ਦੀ ਜਿਨ੍ਹਾਂ ਨੇ ਫੇਰੀ ਮਾਲਾ, ਫੇਰ ਦਿੱਤੇ ਭਾਗ ਉਹਨਾਂ ਦੇ।
ਫੇਰ ਦਿੱਤੇ ਜੀ ਭਾਗ ਉਹਨਾਂ ਦੇ, ਫੇਰ ਦਿੱਤੇ ਜੀ ਭਾਗ ਉਹਨਾਂ
ਫੇਰ ਦਿੱਤੇ ਜੀ ਭਾਗ ਉਹਨਾਂ ਦੇ। ਫੇਰ ਦਿੱਤੇ ਜੀ ਭਾਗ ਉਹਨਾਂ ਦੇ।
ਭਾਗ ਉਹਨਾਂ ਦੇ।
ਫੇਰ ਦਿੱਤੇ ਜੀ ਭਾਗ ਉਹਨਾਂ ਦੇ।
ਤੇਰੇ ਨਾਮ ਦੀ ਜਿਨ੍ਹਾਂ ਨੇ ਫੇਰੀ ਮਾਲਾ, ਜਿਨ੍ਹਾਂ ਨੇ ਫੇਰੀ ਮਾਲਾ, ਫੇਰ ਦਿੱਤੇ ਭਾਗ ਉਹਨਾਂ ਦੇ। ਜਿਨ੍ਹਾਂ ਨੇ ਫੇਰੀ ਮਾਲਾ, ਫੇਰ ਦਿੱਤੇ ਭਾਗ ਉਹਨਾਂ ਦੇ।
ਨਾਮ ਦੀ ਜਿਨ੍ਹਾਂ ਨੇ ਫੇਰੀ ਮਾਲਾ ਫੇਰ ਦਿੱਤੇ ਭਾਗ ਉਹਨਾਂ ਦੇ। ਤੇਰੇ ਨਾਮ ਦੀ ਜਿਨ੍ਹਾਂ ਨੇ ਫੇਰੀ ਮਾਲਾ, ਫੇਰ ਦਿੱਤੇ ਭਾਗ ਉਹਨਾਂ ਦੇ।
ਨਾਮ ਦੀ ਫੇਰੀ ਮਾਲਾ ਫੇਰ ਦਿੱਤੇ
ਫੇਰ ਦਿੱਤੇ ਭਾਗ ਉਹਨਾਂ ਦੇ।
ਤੇਰੇ ਨਾਮ ਦੀ ਜਿਨ੍ਹਾਂ ਨੇ ਫੇਰੀ ਮਾਲਾ, ਜਿਨ੍ਹਾਂ ਨੇ ਫੇਰੀ ਮਾਲਾ ਭਾਗ ਉਹਨਾਂ ਦੇ।
ਭਾਗ ਉਹਨਾਂ ਦੇ। ਨੇ ਫੇਰੀ ਮਾਲਾ, ਫੇਰ ਦਿੱਤੇ ਭਾਗ ਉਹਨਾਂ ਦੇ। ਤੇਰੇ ਨਾਮ ਦੀ ਜਿਨ੍ਹਾਂ ਨੇ ਫੇਰੀ ਮਾਲਾ, ਫੇਰ ਦਿੱਤੇ ਭਾਗ ਉਹਨਾਂ ਦੇ।
ਤੇਰੇ ਨਾਮ ਦੀ ਜਿਨ੍ਹਾਂ ਨੇ ਫੇਰੀ ਮਾਲਾ, ਤੂੰ ਫੇਰ ਦਿੱਤੇ ਭਾਗ ਉਹਨਾਂ ਦੇ। ਤੇਰੇ ਨਾਮ ਦੀ ਜਿਨ੍ਹਾਂ ਨੇ ਫੇਰੀ ਮਾਲਾ,
ਫੇਰ ਦਿੱਤੇ ਭਾਗ ਉਹਨਾਂ ਦੇ।
ਹਰ ਜੁਗ ਜੁਗ ਭਗਤ ਉਪਾਇਆ ਤੇ ਰੱਖਦਾ ਆਇਆ ਰਾਮ ਦਾ ਤੇ। ਹੰਕਾਰੀਆਂ ਮਿਹਨਤਾਂ ਮਿੱਤ ਦੇ ਦਿਓ ਮੁਖ ਲਾਇਆ, ਨਾਮ ਦਿਓ ਮੁਖ ਲਾਇਆ।
ਨਾਨਕ ਬਾਹਰ ਤੇਰਿਆ ਅੰਦਰ ਛਡਾਇਆ, ਅੰਦਰ ਛਡਾਇਆ।
ਸੋ ਮਹੱਲਾ ਪਹਿਲਾ ਆਪੇ ਪੰਡ ਸਭ ਆਪੇ ਪੂਰਨ ਦੇ।
ਇੱਕ ਦੀ ਸੁਰਤ ਸਮਾਈ, ਇੱਕ ਕੱਲੇ ਰਹਿਣ ਗਏ।
ਇੱਕ ਨਿਹਾਲੀ ਪੈਰ ਸਵਾਰੇ, ਕਦੇ ਕੂਕਰ ਰਹਿਣ ਖੜੇ।
ਵਾਲੇ ਨਾਨਕਾ ਦੇਖਾ ਨਜ਼ਰ ਕਰੇ।
ਆਪੇ ਸਭ ਕਰਿਆ ਜਾਈ ਜਾਈ ਕੈ ਆਪ।
ਪਾਏ ਕੈ ਦੇਖੈ ਨਾਮ ਥਾਪ।
ਕਿਸ ਨੂੰ ਕਹੀਐ ਨਾਨਕਾ ਸੱਚ ਦੀਆਂ ਤੇ ਆਪ। ਪੌੜੀ।
ਗਿਆਨ ਗਿਆਨ ਕਹਿਣਾ ਕਹਿ ਜਾਏ।
ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਹਿਣ ਜਗਤ ਪਾਏ।
ਆਈ ਕਾਰ ਕਮਾਵਣੀ ਨਾ ਜੋਤੀ ਤਿਨੈ ਪਾਏ।
ਨਾਨਕੇ ਕੀ ਗਾਲ ਹੋਰ ਦੂਜੀ ਨਾ ਕੀਜੈ।
ਤੁਮਰੇ ਨਿਤ ਦੇ ਰਜ਼ਾਏ ਸੋ ਕਰੇ ਸੱਚਾ ਸਤਨਾਮ
Waheguru.
ਪੌੜੀ ਵੱਡੇ ਕੀਆਂ ਵਡਿਆਈਆਂ।
ਕਿਛ ਕਹਿਣਾ ਕਹਿਣ ਨਾ ਜਾਏ,
ਸੋ ਕਰਤਾ ਕਾਦਰ ਕਰੀ।
ਦੇ ਜੀਆਂ ਰਿਜ਼ਕ ਸੰਭਾਏ।
ਸਾਈ ਕਾਰ ਕਮਾਵਣੀ।
ਤੁਰ ਛੋਡੀ ਤਿਨੈ ਪਾਏ,
ਨਾਨਕ ਏਕੀ ਬਾਰੀ।
ਹੋਰ ਦੂਜੀ ਨਾ ਨਹੀਂ ਜਾਏ।
ਸੋ ਕਰੇ ਜੇ ਤਿਸੈ ਰਜਾਏ।
ਸੋ ਕਰੇ ਜੇ ਤਿਸੈ ਰਜਾਏ। ਸੁਧ।
ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ।
ਮਨ ਵਸੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ।
ਦੋਸਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਾ।
ਸਭਨਾ ਕਲਾ ਸਮਰੱਥ ਸੁਆਮੀ, ਸੋਚੋ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ।
ਕਰਤਾ ਤੇਰਾ ਸਭ ਕਿਛ ਹੈ ਜਿਸ ਦੇਹਿ ਸੋ ਪਾਵੈ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ, ਕਿਆ ਨਹੀਂ ਘਰ ਤੇਰਾ।
ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਕਰ ਆਪ ਤੁਧ ਮਨ ਆਇ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਮਿਲੋ, ਤੇਰੀਆਂ ਏ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ।
ਸਾਚਾ ਵਾਜੇ
ਨਿਤ ਘਰ ਸੁਭਾਗੇ ਘਰ ਸੁਭਾਗੇ
ਕਾਰਜ ਕਰ ਸਾਰੀਆਂ, ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਗੁਰ ਕਰਮ।
ਨਾਮ ਵਸੈ ਵਾਜੇ।
ਕਹਿ ਨਾਨਕ ਸਹਿਜ ਸੁਖ ਹੋਆ,
ਕਰੇ
ਅੰਦਰ ਆਗਿਓ ਸਗਲ ਮਨੋਰਥ ਪਾਰ ਬ੍ਰਹਮ।
ਸੁਣੋ ਵਡ ਭਾਗੀ ਪੂਰੇ। ਪਾਇਆ ਉਤਰੇ
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸੱਚੇ ਪੂਰੇ ਗੁਰ ਤੇ ਜਾਣੀ।
ਚੌਥੇ ਪੁਨੀਤ ਕਹਿੰਦੇ ਗੁਰ ਸਤਿਗੁਰ ਰਹਿਆ ਭਰਪੂਰ।
ਮਨ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ।
ਪਵਨ ਗੁਰੂ ਪਾਣੀ ਪਿਤਾ
ਮਾਤਾ ਧਰਤ ਮਹਾਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਕਰਮ ਹਜ਼ੂਰ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਗਏ
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਬੋਲੋ Waheguru ji ਕਾ
Waheguru ji ਕੀ ਫਤਿਹ। Waheguru ji ਕਾ ਖਾਲਸਾ, Waheguru ji ਕੀ ਫਤਿਹ।
Waheguru ji ਕਾ ਖਾਲਸਾ, Waheguru ji ਕੀ ਫਤਿਹ।
ਕਰ।